ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਜੋ ਬੀਬੀ ਜੀ ਆਪਾਂ ਨੂੰ ਪੁੱਛਦੇ ਆ ਕਿ ਮਨ ਜੋ ਹੈ ਉਹ ਨੌ ਦੁਆਰਾ ਨੂੰ ਛੱਡ ਕੇ dasam duaar ਦੇ ਵਿੱਚ ਕਿਵੇਂ ਜਾਵੇ? ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਸਾਡਾ ਮਨ ਤਾਂ dasam duaar ਤੇ ਜਾਂਦਾ ਹੀ ਨਹੀਂ। ਸਾਨੂੰ ਦੱਸੋ ਇਹ dasam duaar ਤੇ ਮਨ ਕਿਵੇਂ ਜਾਵੇ? ਵਾਹਿਗੁਰੂ ਜੀ ਦੇਖੋ, ਗੁਰਬਾਣੀ ਦੇ ਵਿੱਚ ਆਪਾਂ ਨੂੰ ਸਾਰਾ ਭੇਦ ਦਿੱਤਾ ਆ, ਇਸ ਤਨ ਬਾਰੇ ਵੀ ਤੇ ਮਨ ਬਾਰੇ ਵੀ। ਜਿੰਨਾ ਆਪਾਂ ਗੁਰਬਾਣੀ ਨੂੰ ਪੜ੍ਹਦੇ ਜਾਵਾਂਗੇ, ਵਿਚਾਰਦੇ ਜਾਵਾਂਗੇ, ਸਾਡੇ ਜਿਹੜਾ ਮਨ ਆ ਉਹਦੇ ਗਿਆਨ ਦੇ ਵਿੱਚ ਵਾਧਾ ਹੋਵੇਗਾ। ਹੁਣ ਵੇਖੋ, ਜੋ ਤੁਸੀਂ ਸਵਾਲ ਪੁੱਛਿਆ ਹੈ ਕਿ ਨੌ ਦੁਆਰਾ ਨੂੰ ਮਨ ਕਿਵੇਂ ਛੱਡੇਗਾ, ਗੁਰੂ ਜੀ ਵੀ ਆਪਾਂ ਨੂੰ ਇਹੀ ਸਮਝਾਉਂਦੇ ਆ ਕਿ ਪਹਿਲਾਂ ਤੁਸੀਂ ਨੌ ਦੁਆਰਾ ਨੂੰ ਬੰਦ ਕਰਨਾ ਸਿੱਖੋ, ਫਿਰ ਮਨ ਆਟੋਮੈਟਿਕ ਆਪਣੇ ਆਪ ਹੀ ਦਸਮ ਤੇ ਜਾਵੇਗਾ। ਜਿੱਥੇ ਜਾਣ ਦੀ ਕੀ ਨਿਸ਼ਾਨੀ ਹੋਵੇਗੀ, ਆਪਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਡਾ ਮਨ dasam duaar ਤੇ ਬੈਠਾ ਆ? ਮਹਾਰਾਜ ਕਹਿੰਦੇ ਕਿ ਜੇ ਤੁਸੀਂ ਇਹਨਾਂ ਨੌ ਦੁਆਰਾ ਨੂੰ ਬੰਦ ਕਰੋ। ਹੁਣ ਨੌ ਦੁਆਰਾ ਨੂੰ ਬੰਦ ਕਰਨ ਦਾ ਤਰੀਕਾ ਕੀ ਆ? ਨੌ ਦੁਆਰਾ ਨੂੰ ਬੰਦ ਕਰਨ ਦਾ ਤਰੀਕਾ ਹੈ ਵਾਹਿਗੁਰੂ ਗੁਰਮੰਤਰ। ਦੇਖੋ ਸੰਗਤ ਜੀ, ਗੁਰਮੰਤਰ ਕੋਈ ਵੀ ਹੋ ਸਕਦਾ, ਜ਼ਰੂਰੀ ਨਹੀਂ ਸਾਰੇ ਵਾਹਿਗੁਰੂ ਜਪਦੇ। ਅਲੱਗ-ਅਲੱਗ ਧਰਮਾਂ ਦੇ ਜੋ ਲੋਕ ਨੇ ਉਹ ਅਲੱਗ-ਅਲੱਗ ਉਹਨਾਂ ਦੇ ਗੁਰਮੰਤਰ ਨੇ। ਸੋ ਕੋਈ ਵੀ ਗੁਰਮੰਤਰ ਹੋਵੇ, ਜਦੋਂ ਆਪਾਂ ਉਹਨੂੰ ਜਪਣਾ ਆਰੰਭ ਕਰਦੇ ਆ, ਸਾਡਾ ਧਿਆਨ ਬਾਹਰ ਜਾਣ ਦੀ ਬਜਾਏ ਗੁਰਮੰਤਰ ਦੀ ਆਵਾਜ਼ ਦੇ ਵਿੱਚ ਲੱਗ ਜਾਂਦਾ। ਜਦੋਂ ਆਵਾਜ਼ ਦੇ ਵਿੱਚ ਲੱਗ ਜਾਂਦਾ ਤਾਂ ਇਹ ਵਿਚਾਰ ਰਹਿਤ ਹੋ ਜਾਂਦਾ। ਨਾਲ ਦੀ ਨਾਲ ਇਹਨੂੰ ਖੁਮਾਰੀ ਵੀ ਚੜ੍ਹਦੀ ਆ, ਆਨੰਦ ਵੀ ਆਉਂਦਾ, ਸੁੱਖ ਵੀ ਆਉਂਦਾ। ਬਹੁਤ ਇਹਨੂੰ ਅਨੁਭਵ ਹੁੰਦੇ ਸਿਮਰਨ ਕਰਦੇ ਕਰਦੇ, ਬਹੁਤ ਜ਼ਿਆਦਾ ਸੁੱਖ ਆਉਂਦਾ। ਇਹਨੂੰ ਇੰਨਾ ਸੁੱਖ ਆਉਂਦਾ ਕਿ ਕਹਿੰਦਾ ਵੀ ਬਸ ਦੁਨੀਆ ਇੱਕ ਪਾਸੇ ਤੇ ਸਿਮਰਨ ਇੱਕ ਪਾਸੇ। ਇਹ ਜਿੱਥੋਂ ਸਿਮਰਨ ਤੋਂ ਸੁੱਖ ਮਿਲਦਾ ਇਹ ਉੱਧਰ ਨੂੰ ਭੱਜਿਆ ਜਾਂਦਾ ਮਨ। ਜਦੋਂ ਆਪਾਂ ਸਿਮਰਨ ਕਰਨਾ, ਵਿਚਾਰ ਰਹਿਤ ਮਨ ਹੋ ਗਿਆ, ਸਾਡੇ ਤਨ ਦੇ ਜਿਹੜੇ ਨੌ ਦੁਆਰੇ ਆ ਆਪਣੇ ਆਪ ਬੰਦ ਹੋ ਜਾਂਦੇ ਆ। ਜਦੋਂ ਵਿਚਾਰ ਹੀ ਆਉਣੇ ਬੰਦ ਹੋ ਗਏ, ਦੁਆਰ ਆਪਣੇ ਆਪ ਬੰਦ ਹੋਣਗੇ। ਜਦੋਂ ਨੌ ਦੁਆਰ ਬੰਦ ਹੋ ਗਏ, ਸੁਰਤੀ ਜਾਵੇਗੀ ਇੱਥੇ। ਜਦੋਂ ਇੱਥੇ ਉੱਪਰ ਨੂੰ ਜਾਵੇਗੀ ਤਾਂ ਇੱਥੇ ਕੀ ਨਿਸ਼ਾਨੀ ਹੋਵੇਗੀ ਕਿ ਸਾਡਾ ਜਿਹੜਾ ਮਨ ਆ ਉਹ dasam duaar ਤੇ ਪਹੁੰਚ ਗਿਆ? ਗੁਰੂ ਜੀ ਸਮਝਾਉਂਦੇ ਆ ਕਿ ਜਦੋਂ ਤੁਸੀਂ dasam duaar ਤੇ ਜਾਵੋਗੇ, ਤੁਹਾਨੂੰ ਉੱਥੇ ਅੰਤਰਗਤ ਹੀ ਬਹੁਤ ਤਰ੍ਹਾਂ ਦੇ ਅਨਹਦ ਸ਼ਬਦ ਸੁਣਾਈ ਦੇਣਗੇ। ਇਹ ਨਿਸ਼ਾਨੀ ਹੋਵੇਗੀ। ਤੇ ਕਈ ਜੀਵ ਇਹ ਵੀ ਪੁੱਛ ਲੈਂਦੇ ਆ ਕਿ dasam duaar ਖੁੱਲੇ ਦੀ ਕੀ ਨਿਸ਼ਾਨੀ ਆ? ਸੰਗਤ ਜੀ, ਜਦੋਂ dasam duaar ਖੁੱਲੇਗਾ ਤਾਂ ਸਾਹਮਣੇ ਹਨੇਰੇ ਦੀ ਜਗ੍ਹਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਵੇਗਾ।